ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਆਪਣੇ ਪਿੰਡੇ ਹੀ ਅੱਜ ਮਿੱਤਰੋ ਆਪਣੇ, ਤੇ 5050 ਦੀ ਲੱਗੇ ਲਿਫਟ ਖੋਲ੍ਹਣ ਮਿੱਤਰੋ। ਤੇ ਇਹ 'ਚ ਪ੍ਰੋਬਲਮ ਇਹ ਆ ਗਈ ਆ ਤੇ ਤੁਣਕਾ ਮਾਰਦੀ ਆ ਤੇ ਲਿਫਟ ਥੱਲੇ ਸੜਨ ਦਾ, ਚੁੱਕੇ ਦੋਨੇ ਲੀਵਰ ਪਿੱਛੇ ਨੂੰ ਨਾ ਲਿਫਟ ਥੱਲੇ ਸੜਨ ਦਾ। ਤੇ ਤੁਹਾਨੂੰ ਦਿਖਾਲਦੇ ਆ ਲਿਫਟ ਵਿੱਚ ਕੀ ਪ੍ਰੋਬਲਮ ਆ ਤੇ ਕੀ ਚੱਕਰ ਆ, ਕਿਉਂ ਥੱਲੇ ਸੱਟਦਾ ਤੇ ਕਿਉਂ ਇਹ ਤੁਣਕੇ ਮਾਰਦਾ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਕਰਾਉਂਦੇ ਚੈੱਕ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਟੈਂਕੀ ਦਿੱਤੀ ਖੋਲ੍ਹ ਟਰੈਕਟਰ ਦੀ, ਠੀਕ ਹੈ, ਪਿੱਛੋਂ। ਤੇ ਇਹਦੇ ਵਿੱਚ ਮਿੱਤਰੋ ਬਹੁਤ ਜ਼ਿਆਦਾ ਗਾਰ ਆ ਤੇ ਹੁਣ ਆਪਾਂ ਇਹਨੂੰ ਧੋਵਾਂਗੇ, ਧੋ ਸਵਾਰ ਕੇ ਚੰਗੀ ਤਰ੍ਹਾਂ ਫੇਰ ਟੀਆਂ ਟੂਆਂ ਲਾਵਾਂਗੇ, ਐਨ ਫਰੈਸ਼ ਕਰਕੇ ਆਪਾਂ ਲਾਹ ਲਈ ਆ। ਤੇ ਤੇਲ ਸਾਰਾ ਮਿੱਤਰੋ ਆਪਾਂ ਕੱਢ ਲਿਆ ਟਰੈਕਟਰ ਦਾ, ਠੀਕ ਹੈ ਜੀ। ਤੇ ਸਾਡਾ ਤਾਇਆ ਲੱਗਾ ਇੱਧਰ ਸਫਾਈ ਕਰਨ। ਤੇ ਦੇਖੋ ਸ਼ਿੰਦੇ, ਆਪਣਾ ਡੈਡੀ ਦੇਖ ਕਿੱਦਾਂ ਤੇਰਾ ਸਫਾਈ ਕਰਨ ਲੱਗਾ ਆ। ਆ ਦੇ ਐਂ ਕਹਿੰਦਾ ਮਿੱਟੀ ਮੈਂ ਕੱਢ ਦੂੰ ਉਹਦੇ ਜੜ੍ਹਾਂ ਚੋਂ। ਹੈਂ, ਦੇਖ ਕਿੱਦਾਂ ਤਸੱਲੀ ਕਰਾਉਣ ਲੱਗਾ। ਹਾਂ, ਦੇਖ ਲੈ ਸ਼ਿੰਦੇ, ਤੂੰ ਕਹਿੰਦਾ ਮੇਰਾ ਡੈਡੀ ਕੰਮ ਨਹੀਂ ਕਰਦਾ, ਇਹ ਤਾਂ ਪਾਉਂਦਾ ਪਟਾਕੇ ਕੰਮ ਦੇ। ਮਿੱਤਰੋ, ਕੈਨੇਡਾ ਛੱਡ ਕੇ ਆਇਆ ਸਾਡਾ ਤਾਇਆ ਇਹ। ਹਾਂ, ਕਹਿੰਦਾ ਉੱਥੇ ਕੀ ਰੱਖਿਆ, ਕਹਿੰਦਾ ਸਭ ਕੁਝ ਤਾਂ ਇੱਥੇ ਇੰਡੀਆ ਵਿੱਚ ਹੀ ਆ। ਕਿਉਂ ਦੀਪੇ? ਹੈਂ? ਆ ਲੈ ਤੁਹਾਨੂੰ ਤਾਏ ਦੇ ਦਰਸ਼ਨ ਕਰਾ ਦਵਾਂ। ਤਾਇਆ ਜੀ, ਤਾਇਆ ਜੀ। ਓ ਗਾਲਾਂ ਨਾ ਤਾਇਆ ਕੱਢ ਤੂੰ।
400-500 ਡਾਲਰ ਡਿੱਗੀ ਜਾਂਦਾ ਤੇ ਉਹ ਵੀ ਗਿਆ ਮੇਰਾ।
ਉਹ ਵੀ ਗਿਆ। ਤਾਇਆ ਤੂੰ ਕਿਹੜੇ ਚੱਕਰਾਂ 'ਚ ਫਸ ਗਿਆ ਇੱਥੇ? ਹਾਏ ਓ ਰੱਬਾ।
ਆਰਾਮ ਨਾਲ ਆ ਜਾਂਦਾ ਸੀ ਖਾਣ ਜੋਗਾ।
ਸਹੀ ਗੱਲ ਹੈ ਤਾਇਆ। ਤਾਇਆ ਸਾਡਾ ਅੱਕਿਆ ਪਿਆ, ਕਹਿੰਦਾ ਮੈਂ ਫਸਿਆ ਪਿਆ ਸ਼ਿੰਦਿਆ, ਕਹਿੰਦਾ ਮੈਂ ਫਸਿਆ ਪਿਆ, ਮੈਨੂੰ ਸੱਦ ਲੈ ਇੱਥੇ। ਤੇ ਲਓ ਮਿੱਤਰੋ, ਆਪਣਾ ਸਾਰਾ ਟਾਪਾ ਖੁੱਲੀ ਜਾਂਦਾ ਤੇ ਸਾਡੇ ਬਲੌਗ ਹਾਸੇ ਮਜ਼ਾਕ ਵਾਲੇ ਤੁਰੇ ਆਉਣੇ ਆ ਮਿੱਤਰੋ। ਜਿੱਦਾਂ ਤੁਹਾਡਾ ਪਿਆਰ ਮਿਲੀ ਜਾਂਦਾ, ਆਪਾਂ ਇਹਦੇ ਬਲੌਗ ਠਾਹ ਦੀ ਠਾਹ ਸਿੱਟੀ ਜਾਣੇ ਆ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਲਦੇ ਆ ਇਹਦੇ ਵਿੱਚ ਕੀ ਪ੍ਰੋਬਲਮ ਆ। ਲਿਫਟ ਸਾਡੀ ਪੱਟ ਹੋ ਰਹੀ ਆ, ਠੀਕ ਆ। ਸਾਰੇ 18 ਨੰਬਰ ਦੇ ਨਟ ਘੇਰੇ ਦੇ ਸਾਰੇ ਖੋਲਾਂਗੇ ਮਿੱਤਰੋ, ਖੋਲ੍ਹ ਕੇ ਤੁਹਾਨੂੰ ਬਾਹਰ ਕੱਢ ਕੇ ਤੁਹਾਨੂੰ ਦਿਖਾਲਦੇ ਆ ਸਿਲੰਡਰ ਵਿੱਚ ਕੀ ਨੁਕਸ ਆ, ਕੀ ਚੀਜ਼ ਇਹਦੀ ਪਾਟੀ ਆ, ਕਿਹੜੇ ਰਿੰਗ ਆਪਾਂ ਨਵੇਂ ਪਾਉਣੇ ਆ, ਕਿਹੜਾ ਡਿਸਟਰੀਬਿਊਟਰ ਦਾ ਆਪਾਂ ਕੰਮ ਕਰਾਉਣਾ, ਯਾਨੀ ਕਿ ਹਿੱਚ ਵਾਲ ਜਿਹੜਾ ਲਾਉਣਾ ਆਪਾਂ, ਠੀਕ ਹੈ ਮਿੱਤਰੋ, ਉਹ ਵੀ ਨਵਾਂ ਲਾਉਣਾ, ਠੀਕ ਹੈ ਜੀ। ਤੇ ਹੁਣ ਆਪਣਾ ਖੁੱਲ ਰਿਹਾ ਆਪਣਾ ਟਾਪਾ। ਤੇ ਮਿੱਤਰੋ, ਇੱਧਰ ਗੁਰਚਰਨ ਦਾ ਡੈਡੀ ਵੀ ਖੜਾ ਆ, ਉਹਦੇ ਵੀ ਦਰਸ਼ਨ ਕਰਾਉਂਦਾ। ਗੁਰਚਰਨ ਦਾ ਆਪਣੇ ਡੈਡੀ ਦੇ ਦਰਸ਼ਨ ਕਰ ਲੈ ਮਿੱਤਰਾ। ਤੇ ਗੁਰਚਰਨ ਸਾਡਾ ਭਰਾ ਬੈਠਾ ਆਸਟ੍ਰੇਲੀਆ ਵਿੱਚ, ਉਹ ਵੀ ਆਪਣੇ ਬਲੌਗ ਦੇਖਦਾ। ਗੁਰਚਰਨ, ਕਹਿਣਾ ਤਾਂ ਨਹੀਂ ਚਾਹੁੰਦੇ ਕੋਈ ਗੁਰਚਰਨ ਨੂੰ?
ਨਹੀਂ, ਨਹੀਂ, ਕੋਈ।
ਹੈਂ, ਦੱਸ, ਕਹਿ ਦੋ। ਕਹਿ ਦੋ ਗੁਰਚਰਨ ਓਏ, ਓਏ ਸੰਗਦਾ ਆਇਆ ਏ ਡੈਡੀ ਤੇਰਾ, ਕਹਿੰਦਾ ਮੈਂ ਨਹੀਂ ਕੁਝ ਵੀ ਕਹਿਣਾ। ਤੇ ਮਿੱਤਰੋ, ਅੱਜ ਆਪਾਂ ਆਪਣੇ ਪਿੰਡੇ ਲੱਗੇ ਆ, ਸਾਡੇ ਹਾਸੇ ਮਜ਼ਾਕ ਚੱਲੇ ਜਾਣੇ ਆ, ਠੀਕ ਹੈ। ਸਾਡੇ ਘਰ ਦਾ ਹੀ ਟਰੈਕਟਰ ਹੈ ਇਹ ਮਿੱਤਰੋ, ਤੇ ਤਸੱਲੀ ਆਪਾਂ ਪੂਰੀ ਕਰਾਉਣੀ ਟਰੈਕਟਰ ਦੀ। ਤੇ ਇੱਥੇ ਬਲੌਗ ਇੱਦਾਂ ਹੀ ਚੱਲਣਾ ਠਾ ਠਾ। ਆਹੋ। ਤਾਂ ਕਿੱਦਾਂ ਫਿਰ, ਕਿੰਨਾ ਕੁ ਰਿਹਾ ਕੰਮ? ਆ ਵੀ ਮਿੱਤਰੋ ਖੁੱਲੀ ਫੋਨ ਨਹੀਂ ਲਾਇਆ, ਇਹ ਬਲੌਗ ਬਣਦਾ ਆਪਣਾ। ਕੋਈ ਗੱਲ ਨਹੀਂ, ਸ਼ੁਗਲ ਮੇਲਾ ਚੱਲਦਾ ਹੀ ਰਹਿੰਦਾ ਇਦਾਂ ਹੀ, ਠੀਕ ਨਹੀਂ? ਆਪਾਂ ਕਿਹੜਾ ਵੀ ਕਿਸੇ ਨੂੰ ਮਾੜਾ ਚੰਗਾ ਕਹਿੰਦੇ, ਆਪਣੇ ਬਲੌਗ ਬਣਦੇ ਆ, ਠੀਕ ਹੈ ਜੀ।
ਵੀਡੀਓ ਬਣਦੀ ਹੈ, ਨੈਟ ਤੇ ਚੜ੍ਹਨੀ ਆ।
ਹਾਂ, ਨੈਟ ਨੂਟ ਤੇ ਕੋਈ ਨਹੀਂ ਚੜ੍ਹਨੀ, ਯੂਟਿਊਬ ਤੇ ਚੜ੍ਹਨੀ ਆ ਵੀ, ਨੈਟ ਤੇ ਨਾ ਕਹੀਂ। ਚੱਲ ਤਾਏ ਨੂੰ ਮਜ਼ਾਕ ਕਰਨ ਦੇ, ਹੁਣ ਤਾਇਆ ਖੁੱਲ੍ਹਾ ਸਾਡਾ ਇਹ। ਹਾਂ, ਤੇ ਮਿੱਤਰੋ, ਆ ਵੀ ਲੀਕਿੰਗ ਕਰਦਾ ਟਰੈਕਟਰ, ਠੀਕ ਹੈ ਜੀ। ਇਹਦੀ ਆਪਾਂ ਵਾਸ਼ਰਾਂ ਨਵੀਆਂ ਪਾਵਾਂਗੇ, ਨਹੀਂ ਤਾਂ ਆਪਣਾ ਬਾਲ ਚੇਂਜ ਕਰਾਂਗੇ, ਠੀਕ ਹੈ ਜੀ। ਓਵਰਫਲੋ ਬਾਲ ਆ, ਠੀਕ ਹੈ ਜੀ। ਤੇ ਇਹਦੀ ਸਰਵਿਸ ਵੀ ਕਰਨੀ ਹੈ ਮਿੱਤਰੋ। ਸਾਰਾ ਸਮਾਨ ਆਪਾਂ ਨਵਾਂ ਲਿਆਂਦਾ, ਤੁਹਾਨੂੰ ਸਮਾਨ ਵੀ ਦਿਖਾ ਦਿੰਦੇ ਕਿਹੜਾ ਕਿਹੜਾ ਲਿਆਂਦਾ ਆਪਾਂ। ਮਿੱਤਰੋ, ਚੈੱਕ ਕਰੋ, ਸਮਾਨ ਆਪਾਂ ਜੋ ਵੀ ਲਿਆਂਦਾ ਨਵਾਂ ਲਿਆਂਦਾ। ਮਿੱਤਰੋ, ਆਪਾਂ ਜੋ ਵੀ ਕੰਮ ਕਰਨਾ ਜੈਨੂਅਨ ਕਰਨਾ, ਆਪਾਂ ਦੇਸੀ ਕੰਮ ਨਹੀਂ ਕਰਨਾ, ਨਾ ਆਪਾਂ ਪਾਉਂਦੇ ਆ, ਠੀਕ ਹੈ ਜੀ। ਇਹ ਆਪਾਂ ਆਪੇ ਹੀ ਤਿਆਰ ਕਰਨਾ ਇੱਥੇ ਡਿਸਟ੍ਰੀਬਿਊਟਰ ਦਾ, ਠੀਕ ਹੈ ਵੀ। ਜਿਹੜਾ ਸਿਲੰਡਰ ਆ ਇਹਦਾ ਨਾ ਲਿਫਟ ਦਾ, ਲਿਫਟ ਸਿਲੰਡਰ ਆ ਮਿੱਤਰੋ, ਆਪਾਂ ਸੀਲਾਂ ਸੂਲਾਂ ਦੀ ਆਪਾਂ ਹੀ ਪਾਵਾਂਗੇ ਇੱਥੇ ਹੀ, ਕਿਤੇ ਨਹੀਂ ਭੇਜਣਾ, ਠੀਕ ਹੈ। ਆਪਾਂ ਸਾਰਾ ਕੰਮ ਇੱਥੇ ਬਹਿ ਕੇ ਕਰਨਾ ਜੋ ਵੀ ਕਰਨਾ, ਠੀਕ ਹੈ ਜੀ, ਗੱਡੇ ਉੱਤੇ। ਓਕੇ ਆ ਜੀ। ਤੇ ਮਿੱਤਰੋ, ਆ ਵੀ ਵਿੱਚ ਸਮਾਨ ਸਾਰਾ ਪਿਆ ਆ ਤੇ ਹੋਰ ਇਹਦਾ ਕੀ ਆ, ਤੇ ਬਾਕੀ ਆ ਹਿੱਚ ਬਾਲ ਹੋ ਗਿਆ ਜੀ, ਠੀਕ ਹੈ ਜੀ। ਤੇ ਜਿੰਨਾ ਵੀ ਸਮਾਨ ਹੈ ਮਿੱਤਰੋ ਜੈਨੂਅਨ ਆ, ਬਾਕੀ ਸਮਾਨ ਹੋਰ ਆ ਰਿਹਾ। ਤੇ ਉਹ ਪਈ ਆਪਣੀ ਸਰਵਿਸ ਆ ਮਿੱਤਰੋ, ਪਈ ਆਪਣੀ ਸਰਵਿਸ ਓਰੀਜਨਲ ਕੰਪਨੀ ਦੀ। ਤੇ ਇਹਦੇ ਵਿੱਚ ਆਇਲ ਫਿਲਟਰ ਆ ਤੇ ਉਹ ਵੀ ਆਪਾਂ ਪਾ ਲਿਆ। ਤੇ ਹੁਣ ਕਿੱਥੇ ਚੱਲੇ ਆ ਇਹ? ਤਾਂ ਲਿਆ ਲਿਆ ਸਮਾਨ ਚੱਕ ਲਿਆ ਤੇ ਲਾਈਏ ਆਪਾਂ। ਤੇ ਮਿੱਤਰੋ, ਹੁਣ ਆਪਾਂ ਲੈਪਟਾਪ ਇਹਦਾ ਲਾ ਲਈਏ ਤੇ ਆਪਾਂ ਲਾ ਕੇ ਤੇ ਆਪਾਂ ਫਿਰ ਦਿਖਾ ਦਿੰਦੇ ਤੁਹਾਨੂੰ ਕੀ ਵਿੱਚ ਇਹਦੇ ਪ੍ਰੋਬਲਮ ਆ। ਤੇ ਬਣੇ ਰਹੋ ਬਲੌਗ ਦੇ ਨਾਲ। ਲਓ ਵੀ ਮਿੱਤਰੋ, ਟਰੈਕਟਰ ਦਾ ਆਪਾਂ ਸਾਰੇ ਟੱਪ ਦੇ ਘੇਰੇ ਦੇ ਨਟ ਸਾਰੇ ਉਧੇੜ ਲਏ ਆ ਤੇ ਸਾਰੇ ਖੁੱਲ੍ਹੇ ਗਏ ਆਪਾਂ, ਸਾਰੇ ਖੁੱਲ੍ਹੇ ਗਏ ਅੱਵਲ ਤਾਂ। ਤੇ ਹੁਣ ਆਪਾਂ ਲਾਉਂਦੇ ਹਾਂ ਲੈਪਟਾਪ ਆ ਮਿੱਤਰੋ। ਲੈਪਟਾਪ ਆ ਰੱਖਣ ਨੂੰ ਅਸੀਂ ਕੋਈ ਚੀਜ਼ ਲੱਭਦੇ, ਸਾਨੂੰ ਲੱਭੀ ਨਹੀਂ। ਤੇ ਮਿੱਤਰੋ, ਆਪਣਾ ਜੱਟ ਸੌਦਾ ਉਹੀ ਗੱਡਾ ਹੀ ਕੰਮ ਆਉਣਾ ਹੁਣ, ਠੀਕ ਹੈ ਜੀ। ਤੇ ਘੁਮਾ ਕੇ ਲਾਉਂਦੇ ਆ ਹਲਾਂ ਤੇ, ਤੇ ਲੈਪਟਾਪ ਆ ਮਿੱਤਰੋ ਆ ਚੱਕ ਕੇ ਤੇ ਉਹਦੇ ਉੱਪਰ ਰੱਖਦੇ ਆ ਤੇ ਖੋਲ੍ਹਦੇ ਆ ਆਪਾਂ, ਠੀਕ ਹੈ ਜੀ। ਉਹੀ ਆਪਣਾ ਟੇਬਲ ਬਣੂ। ਇਹ ਮਿੱਤਰੋ ਜੱਟ ਸੌਦੇ ਕਰਨੇ ਪੈਂਦੇ ਆ, ਜਿੱਦਾਂ ਆਪਾਂ ਟਰੈਕਟਰਾਂ ਦਾ ਕੰਮ ਕਰਦੇ ਜ਼ਿਮੀਂਦਾਰਾਂ ਖੂਹਾਂ ਤੇ ਆਣ ਕੇ, ਠੀਕ ਹੈ ਜੀ। ਅਗਲੇ ਸਾਹਮਣੇ ਫਿੱਟ ਕਰਨਾ ਜੋ ਵੀ ਟਰੈਕਟਰ ਮਿੱਤਰੋ, ਜੋ ਵੀ ਕਰਨਾ ਨਾ ਮਾੜਾ ਮੋਟਾ, ਕਿਉਂਕਿ ਜ਼ਿਮੀਂਦਾਰ ਸਾਹਮਣੇ ਫਿੱਟ ਕਰਨਾ ਸਾਡਾ ਅਸੂਲ ਹੈ ਜ਼ਿੰਦਗੀ ਦੇ ਵਿੱਚ, ਕਿਉਂਕਿ ਗੈਰੇਜ ਸਾਡੀ ਵੀ ਬਣੀ ਆ ਬਹੁਤ ਤਗੜੀ ਮਿੱਤਰੋ। ਸਾਨੂੰ ਸਵਾਦ ਨਹੀਂ ਆਉਂਦਾ ਗੈਰੇਜ ਵਿੱਚ ਕੰਮ ਕਰਨ ਦਾ, ਸਾਨੂੰ ਆਉਂਦਾ ਸਵਾਦ ਇਦਾਂ ਹੀ ਠੰਡੀ ਛਾਂ ਹੋਵੇ, ਠੰਡੀਆਂ ਹਵਾਵਾਂ ਹੋਣ ਤੇ ਇਦਾਂ ਹੀ ਸੱਜਣ ਮਿੱਤਰ ਆਏ ਹੋਣ। ਹਜੇ ਦੋ ਰੌਣਕ ਮੇਲੇ ਚਲੇ ਗਏ ਆਪਣੇ ਘਰ ਨੂੰ, ਉਹ ਮਾੜੇ ਕੰਮ ਟੈਂਕੀ ਧਵਾਉਣ ਭੇਜੇ ਆ ਟਰੈਕਟਰ ਦੀ, ਉਹ ਗਿਆ ਸਰਵਿਸ ਸਟੇਸ਼ਨ ਤੇ, ਜਿਹਨੂੰ ਅਸੀਂ ਤਾਇਆ ਕਹਿੰਦੇ ਆ। ਮਿੱਤਰੋ, ਮਹਿਫਲ ਪੂਰੀ ਠੋਕ ਕੇ ਲਾਉਣੀ ਆ, ਤੁਹਾਨੂੰ ਗੱਲਾਂ ਬਾਤਾਂ ਸੁਣਾਵਾਂਗੇ ਉਹਦੀਆਂ, ਕਿੱਦਾਂ ਗੱਲਾਂ ਬਾਤਾਂ ਕਰਦਾ ਘੈਂਟ ਘੈਂਟ, ਠੀਕ ਹੈ ਜੀ। ਬਾਹਰਲੀਆਂ ਵੀ ਸੁਣਾਂਗੇ ਤੇ ਅੰਦਰਲੀਆਂ ਵੀ ਸੁਣਾਂਗੇ, ਠੀਕ ਹੈ ਜੀ। ਤੇ ਆਹ ਹੁਣ ਆਪਾਂ ਟਾਪਾ ਪਟਣ ਲੱਗੇ ਆ ਤੇ ਮੈਂ ਗੱਡਾ ਰੋੜ੍ਹ ਕੇ ਤੁਹਾਨੂੰ ਲਾਉਂਦਾ ਤੇ ਹਲਾਂ ਤੇ, ਤੇ ਹਲਾਂ ਤੇ ਰੱਖਦੇ ਆ ਮਿੱਤਰੋ ਗੱਡੇ ਨੂੰ, ਆਹ ਮੋਹਰਲਾ ਪਾਸਾ ਇਹਦਾ। ਤੇ ਮਿੱਤਰੋ, ਹੁਣ ਵਾਟਰ ਕੂਲਰ ਲਾਈਏ, ਵਾਟਰ ਕੂਲਰ ਲਾ ਕੇ ਤੇ ਆਪਾਂ ਗੱਡੇ ਦਾ ਨਾ ਇੱਥੇ ਰੱਖਾਂਗੇ ਆਹ ਵਾਲਾ ਹਿੱਸਾ, ਤੇ ਪਿੱਛੇ ਆਪਾਂ ਰੱਖਾਂਗੇ ਲੈਪਟਾਪ ਇਹਦੇ। ਲਓ ਵੀ ਮਿੱਤਰੋ, ਆਪਾਂ ਲੈਪਟਾਪ ਆ ਟਰੈਕਟਰ ਦਾ ਧਰ ਲਾ ਤੇ 19 ਨੰਬਰ ਨਟ ਬੋਲਟ ਖੋਲਾਂਗੇ ਸਲੀਵ ਸਿਲੰਡਰ ਦੇ, ਠੀਕ ਹੈ ਜੀ। ਤੇ ਆ 6 ਬੋਲਟ ਆ, ਇਹ ਖੋਲ੍ਹ ਕੇ ਤੇ ਜਦੋਂ ਖੋਲ੍ਹ ਕੇ ਆਪਾਂ ਮਿੱਤਰੋ ਲੈ ਆਂਦਾ ਨਾ, ਕੱਢ ਲਿਆ ਬਾਹਰ ਜੁਗਾੜ ਆਪਾਂ, ਤੇ ਤੁਹਾਨੂੰ ਇੱਕ ਚੀਜ਼ ਦਿਖਾ ਲੈਣੀ ਆ। ਜੇ ਤਾਂ ਇਹਦਾ ਨਾ ਸਿਲੰਡਰ ਦਾ ਪਿਸਟਨ ਇਦਾਂ ਡਿੱਗ ਪਿਆ ਹੱਥ ਲਾਈ ਤੇ ਮਾੜੀ ਸੱਟ ਮਾਰੀ ਨਿਕਲਿਆ ਤੇ ਮਿੱਤਰੋ ਰਿੰਗ ਰੁੰਗ ਖਰਾਬ ਆ। ਜੇ ਹੋਇਆ ਟਾਈਟ ਮਿੱਤਰੋ, ਫੇਰ ਇਹ 'ਚ ਨੁਕਸ ਨਹੀਂ ਹੈਗਾ, ਫੇਰ ਇਹਦਾ ਹੈਗਾ ਹਿੱਚ ਬਾਲ 'ਚ ਨੁਕਸ ਆ। ਤੇ ਅੱਵਲ ਦਾ ਇਹਦੇ ਵਿੱਚ ਨੁਕਸ ਆ, ਇਹਨੂੰ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਪ੍ਰੋਬਲਮ ਹੈ ਇਹਦੀ, ਠੀਕ ਹੈ ਜੀ। ਤੇ ਮਾੜਾ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਕੀ ਚੱਕਰ ਤੇ ਚੈੱਕ ਕਰਾਉਂਦੇ ਮਿੱਤਰੋ ਖੋਲ੍ਹ ਕੇ। ਉਹ ਸਿਲੰਡਰ ਦੇ ਵਿੱਚ ਪਿਸਟਨ ਲਓ ਵੀ ਮਿੱਤਰੋ, ਸਿਲੰਡਰ ਲਿਆ ਖੋਲ੍ਹ, ਸਿਲੰਡਰ ਲਿਆ ਖੋਲ੍ਹ ਮਿੱਤਰੋ ਆਪਾਂ। ਤੇ ਹੁਣ ਚੈੱਕ ਕਰਾਉਂਦੇ ਆ ਪਿਸਟਨ ਇਹਦਾ। ਇਹਦਾ ਮਾੜਾ ਇਸ਼ਾਰੇ ਨਾਲ ਜੇ ਪਿਸਟਨ ਆ ਗਿਆ ਬਾਹਰ ਤੇ ਮਿੱਤਰੋ ਵੀ ਇਹਦੇ ਵਿੱਚ ਨੁਕਸ ਆ ਜੀ। ਆ ਗਿਆ ਕਿ ਨਹੀਂ ਬਾਹਰ? ਇਹ ਮਿੱਤਰੋ ਟਾਈਟ ਹੋਣਾ ਚਾਹੀਦਾ ਵਿੱਚ ਐਨ ਚੰਗੀ ਤਰ੍ਹਾਂ, ਠੀਕ ਹੈ ਜੀ। ਐਨ ਟਾਈਟ ਹੋਵੇ ਤੇ ਫੇਰ ਇਹਨੇ ਤੇ ਇਹਨੂੰ ਲੌਕ ਕਰਕੇ ਰੱਖਣਾ। ਜੇ ਨਹੀਂ ਟਾਈਟ ਹੈਗਾ ਤੇ ਇਹਨੂੰ ਲੌਕ ਕਰਕੇ ਨਹੀਂ ਰੱਖਣਾ ਤੇ ਮਿੱਤਰੋ ਇਹ ਤੁਣਕੇ ਮਾਰੀ ਜਾਣਾ ਤੇ ਲੈਫਟ ਜਿਹਾ ਚੁੱਕ ਕੇ ਰੱਖ ਦੇਣਾ, ਟਕ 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 ਕਰਕੇ ਥੱਲੇ ਆਉਂਦੀ ਆ। ਇਹਦੇ ਬਦੌਲਤ, ਇਹਦੇ ਕਰਕੇ ਆਉਂਦੀ ਮਿੱਤਰੋ, ਇਹ ਚੀਜ਼ ਕਰਕੇ ਮਿੱਤਰੋ ਥੱਲੇ ਆਉਂਦੀ ਆ, ਠੀਕ ਹੈ ਜੀ। ਇਹਦੇ ਰਿੰਗ ਮਰ ਜਾਂਦੇ ਬੋਕੀਆਂ ਬਾਕੀਆਂ। ਤੇ ਮਿੱਤਰੋ ਇਹ ਖੋਲ੍ਹ, ਇਹਦੀ ਪੈਕਿੰਗ ਕੀ ਆ?
1600 ਦਾ।
ਤੇ ਮਿੱਤਰੋ ਆਪਾਂ ਆਹ ਸਿਲੰਡਰ ਆ ਨਵਾਂ ਹੀ ਪਾਉਣਾ ਆ, ਠੀਕ ਹੈ ਜੀ। ਤੇ ਆਪਾਂ ਨਹੀਂ ਸਾਈਜ਼ ਸੂਜ਼ ਕਰਾਈ ਦਾ, ਠੀਕ ਹੈ ਜੀ। ਜੋ ਕੰਮ ਕਰਨਾ ਜੈਨੂਅਨ ਹੀ ਕਰਨਾ ਮਿੱਤਰੋ। ਇਹ ਨਹੀਂ ਹੈਗਾ ਵੀ ਸਾਈਜ਼ ਕਰਾ ਕੇ ਪਾ ਤਾ, ਬੋਕੀਆਂ ਦੇਸੀ ਪਾ ਤੀਆਂ ਮਿੱਤਰੋ, ਉਹ ਨਹੀਂ ਚੱਲਦਾ ਬੜਾ ਟਾਈਮ, ਠੀਕ ਹੈ ਜੀ। ਇਹ ਚੱਲਦੇ ਸੁਪਰ ਸੀਡਰ ਟਰੈਕਟਰ। ਇਹ ਖੋਲ੍ਹਾਂਗੇ, ਇਹ ਪਾਰਟ ਸਾਈਡ ਤੇ ਰੱਖਤਾ ਭਾਜੀ, ਇਹ ਨਵਾਂ ਹੀ ਪੈਣਾ। ਆਹ ਖੋਲ੍ਹਦੇ ਹਾਂ ਆਪਾਂ ਮਿੱਤਰੋ, ਤੇ ਇਹਦੇ ਵਿੱਚ ਤਾਂ ਹਿੱਚ ਵਾਲ ਹੋਣਾ।
ਨਹੀਂ,
ਇਹ ਪਿਸਟਨ। ਬਸ ਬਸ ਰਹਿੰਦਾ, ਨਿਕਲਿਆ, ਨਿਕਲਿਆ। ਬਸ। ਆ ਲਓ ਜੀ। ਤੇ ਆਹ
ਇਹ ਹੈਗਾ ਆ 1600 ਕੁਛ ਰੁਪਏ ਦਾ।
ਮਿੱਤਰੋ, ਆਹ ਪਾਰਟ ਨੰਬਰ ਚੈੱਕ ਕਰ ਲਓ ਇਹਦਾ, R141190, ਠੀਕ ਹੈ ਜੀ। ਤੇ ਇਹਦਾ ਪੂਰਾ ਰੇਟ ਪਤਾ ਕਿੰਨਾ ਇਹਦਾ? ਕਿੰਨਾ ਨੰਬਰ ਇਹਦਾ?
1668।
1668 ਰੁਪਏ ਦਾ ਮਿੱਤਰੋ ਇਹ ਕੱਲਾ ਪਿਆ। ਕੁਆਲਿਟੀ ਦੇਖੋ ਮਿੱਤਰੋ, ਓਰੀਜਨਲ ਕੰਪਨੀ ਦੀ, ਠੀਕ ਹੈ ਜੀ। ਇਹ ਬ੍ਰਾਂਡ ਚੀਜ਼ਾਂ ਆ, ਇਹ ਚੀਜ਼ਾਂ ਨੇ ਹੰਢਣਾ, ਠੀਕ ਹੈ ਜੀ। ਇਹ ਜੁਗਾੜਬਾਜ਼ੀ ਨਹੀਂ ਕੰਮ ਹੁੰਦੇ ਹੈਗੇ। ਤੇ ਚਲੋ ਆਪਾਂ ਕਰਦੇ ਹਾਂ ਫਿੱਟ ਇਹਨੂੰ ਤੇ ਬੋਕੀਆਂ ਵੀ ਪਾਵਾਂਗੇ ਇਹਦੀਆਂ, ਬੋਕੀਆਂ ਵੀ ਤੇ ਸਲੀਵ ਵੀ ਆਪਾਂ ਨਵੀਂ ਲੈ ਕੇ ਆਂਦੀ ਮਿੱਤਰੋ। ਤੇ ਸਲੀਵ ਕਿੱਥੇ ਆ? ਉਹ ਵੀ ਚੁੱਕ ਲਈ।
ਆ 600 ਰੁਪਏ ਦੀ ਬੋਕੀਆਂ।
ਆਹ ਲੈਂਦੀਆਂ ਬੋਕੀਆਂ, ਇਹ ਸੀਲਾਂ ਪਿਸਟਨ ਦੀਆਂ ਤੇ ਮਿੱਤਰੋ 600 ਦੀਆਂ ਪਿਸਟਨ ਦੀਆਂ ਸੀਲਾਂ। ਤੇ ਆਹ ਸਿਲੰਡਰ ਆ ਮਿੱਤਰੋ ਇਹਦਾ। ਆਹ ਦੇਖੋ। ਇਹ ਵੀ ਮਿੱਤਰੋ ਚੈੱਕ ਕਰ ਲਓ, ਇਹਦਾ ਪਾਰਟ ਨੰਬਰ ਹੈਗਾ 124843, ਠੀਕ ਹੈ ਜੀ। ਤੇ ਇਹ ਕਿੰਨੇ ਦੀ ਸਲੀਵ ਹੈਗੀ ਮਿੱਤਰੋ? ਇਹਦਾ ਨੰਬਰ ਇਹ ਹੈਗੀ 5298 ਰੁਪਏ ਦੀ। ਮਿੱਤਰੋ, ਇਹ ਨਾ ਕਹੀ ਚੱਲੋ ਵੀ ਸਮਾਨ ਮਹਿੰਗਾ, ਮਿੱਤਰੋ ਚੱਲਣਾ ਸਮਾਨ ਹੈ, ਨਾ ਕਿਸੇ ਜੇਬ 'ਚ ਪਾ ਕੇ ਲੈਣਾ, ਠੀਕ ਹੈ ਜੀ। ਇਹ ਕੰਪਨੀ ਦਾ ਸਮਾਨ ਹੈ ਓਰੀਜਨਲ। ਇਹ ਸਮਾਨ ਪਾਉਂਗੇ ਤਾਂ ਮਿੱਤਰੋ ਤਾਂਹੀਓ ਤੁਹਾਨੂੰ ਰਿਸਪੌਂਸ ਮਿਲੂਗਾ, ਠੀਕ ਹੈ ਜੀ। ਪਟਾਕੇ ਪਾਓ, ਮੇਰਾ ਦਾਅਵਾ ਆ, ਭਾਵੇਂ 20 ਦਿਨ ਕੀ ਭੈਣ 6 ਮਹੀਨੇ ਖੜਾ ਕਰ ਦਿਓ ਲੌਕ ਕੀਤੇ ਤੋਂ ਬਗੈਰ ਹੀ, ਦੋਨੇ ਲੀਵਰ ਪਿੱਛੇ, ਤੇ ਤੁਹਾਡੀ ਲੈਫਟ ਨਾਲ ਪਿੱਛੇ ਆਊਗੀ, ਠੀਕ ਹੈ ਜੀ। ਇਹ 'ਚ ਸਮਾਨ ਨੇ ਚੱਲਣਾ ਮਿੱਤਰੋ, ਆਪਾਂ ਨਹੀਂ ਚੱਲਣਾ। ਆਪਣੀ ਮਿੱਤਰੋ ਸਿਰਫ ਨਾ ਫਿਟਿੰਗ ਹੀ ਆ, ਓਕੇ ਜੀ। ਤੇ ਕਰਦੇ ਹੁਣ ਇੱਥੇ ਕਾਰਵਾਈ ਤੇ ਕਰਦੇ ਇਹਨੂੰ ਸੈੱਟ ਇਹਨੂੰ, ਤੇ ਉਹ ਕਬਾੜ ਪਿਆ, ਠੀਕ ਹੈ ਜੀ, ਉਹ ਸਾਈਡ ਤੇ ਰੱਖ ਲੈਣਾ ਆਪਾਂ। ਰਿੰਗ ਪ੍ਰੈਸ਼ਰ ਲਾਤਾ ਆਪਾਂ ਪਿਸਟਨ ਨੂੰ, ਠੀਕ ਹੈ ਜੀ। ਤੇ ਹੁਣ ਬੋਕੀਆਂ ਦੀਆਂ ਘੋਟੇ ਦੀਆਂ, ਠੀਕ ਹੈ ਜੀ। ਇਹਦੇ ਨਾਲ ਆਪਾਂ ਰਿੰਗ ਪ੍ਰੈਸ਼ਰ ਦੇ ਨਾਲ ਮਿੱਤਰੋ ਸਿਲੰਡਰ ਦੇ ਵਿੱਚ ਲੱਗੇ ਫਿੱਟ ਕਰਨ ਹੁਣ ਆਪਾਂ।
ਤੇ ਆਹ ਚੱਕ ਲਿਆ ਆਪਾਂ ਹਥੌੜਾ ਤੇ ਇੱਥੇ ਆਪਾਂ ਮਾਰਾਂਗੇ ਸੱਟ ਤੇ ਪਿਸਟਨ ਅੰਦਰ, ਠੀਕ ਹੈ ਜੀ। ਲਓ ਵੀ ਮਿੱਤਰੋ, ਸਿਲੰਡਰ ਦੇ ਵਿੱਚ ਪਿਸਟਨ ਕਰਤਾ ਫਿੱਟ ਆਪਾਂ, ਬੋਕੀਆਂ ਬੱਕੀਆਂ ਪਾ ਕੇ ਐਨ ਪਿਸਟਨ ਨੂੰ ਕਰਤਾ ਫਿੱਟ ਮਿੱਤਰੋ, ਤੇ ਰਿੰਗ ਪ੍ਰੈਸ਼ਰ ਦੀ ਮਦਦ ਦੇ ਨਾਲ। ਤੇ ਮਿੱਤਰੋ, ਹੁਣ ਜਿਹੜਾ ਇਹ ਨਾ ਪਿਸਟਨ ਫਿੱਟ ਕੀਤਾ, ਇੰਨਾ ਟਾਈਟ ਗਿਆ ਨਾ, ਯਾਨੀ ਕਿ ਹੁਣ ਤੇਲ ਨਹੀਂ ਲੀਕ ਕਰਨਾ, ਲੌਕ ਕਰਕੇ ਰੱਖੋ ਤੇਲ ਨੂੰ। ਇਹ ਇੱਥੋਂ ਝਟਕਾ ਮਾਰਦਾ ਜੀ ਜ਼ਿਆਦਾ ਟਰੈਕਟਰ, ਠੀਕ ਹੈ ਜੀ। ਤੇ ਆਪਾਂ ਇਹਦਾ ਹਿੱਚ ਵਾਲ ਵੀ ਬਦਲਣਾ ਮਿੱਤਰੋ। ਆਹ ਚੱਕੋ, ਆਹ ਤਾਇਆ ਸਾਡਾ ਆ ਗਿਆ ਟੈਂਕੀ ਧਵਾ ਕੇ ਮਿੱਤਰੋ। ਆਹ ਲੈ ਵੀ ਸਰਵਿਸ ਸਟੇਸ਼ਨ ਤੋਂ ਆਇਆ ਤਾਇਆ ਸਾਡਾ। ਉਹ ਲਿਆਓ ਮਿੱਤਰਾ, ਇਹਨੇ ਚੰਡ ਕੱਢਤਾ। ਝੋਟੇ ਵਾਂਗੂ ਕਾਲੀ ਕੱਢ ਕੇ ਲਿਆਂਦੀ ਆ ਟੈਂਕੀ ਐਨ ਰਗੜ ਰਗੜ ਕੇ। ਲੋ ਜੀ ਮਿੱਤਰੋ, ਐਨ ਟੈਂਕੀ ਸਾਫ਼ ਕਰਾ ਲਈ ਚੰਗੀ ਤਰ੍ਹਾਂ, ਐਨ ਧਵਾ ਕੇ ਸਰਵਿਸ ਸਟੇਸ਼ਨ ਤੇ ਲਿਆਂਦੀ ਆ। ਤੇ ਹੁਣ ਆਪਾਂ ਇਹਦੀਆਂ ਟੀਆਂ ਟੂਆਂ ਸਾਫ਼ ਕੀਤੀਆਂ ਤੇ ਮਿੱਤਰੋ ਫਿੱਟ ਕਰਾਂਗੇ।
ਪਾਣੀ ਕੱਢ ਲਿਓ, ਪਾਣੀ ਸਾਣੀ ਨਾ ਪਾ ਲਿਓ।
ਨਹੀਂ ਤਾਂ ਪਾਣੀ ਆਪਾਂ ਕੱਢ ਰਹੇ ਤਾਂ ਆ ਕੇ ਬੋਤਲ ਲਿਆਂਦੀ ਆ।
ਠੰਡਾ ਲਿਆਂਦਾ।
ਅੱਛਾ, ਠੰਡਾ ਲਿਆਂਦਾ। ਮੈਂ ਦੂਜੀ ਬੋਤਲ ਦਾ ਸਵਾਰੀ ਜਾਂਦਾ ਮੂੰਹ, ਮੈਂ ਕਿਹਾ ਦੂਜੀ ਬੋਤਲ ਲੈ ਕੇ ਆਉਂਗੇ। ਆਹ ਛੇੜ ਤਾਂ ਲਈਏ ਬਲੈਤੀ ਨੂੰ, ਠੀਕ ਆ। ਤੇ ਮਿੱਤਰੋ, ਤਾਇਆ ਸਾਡਾ ਠੰਡਾ ਠੁੰਡਾ ਲੈ ਆਇਆ। ਤੇ ਕਿਹੜੀ ਬੋਤਲ ਲੈ ਕੇ ਆਂਦੀ ਆ, ਇਹ ਵੀ ਦਿਖਾ ਦਿਓ ਹੁਣ ਸਾਰੇ ਬੰਦਿਆਂ ਨੂੰ। ਹੁਣ ਪਤਾ ਨਹੀਂ ਭਰਾ ਕਿਹੜੀ। ਉਹ ਮਿੱਤਰੋ, ਕੋਕਾ ਕੋਲਾ ਕਾਲਾ ਪੱਤਾ। ਤੇ ਆਹ ਲਿਆਂਦੇ ਟੋਸਟ।
ਪਹਿਲਾਂ ਉਹ ਖਾ ਲਓ।
ਤੇ ਤਾਇਆ ਸਾਡਾ ਕਹਿੰਦਾ ਪਹਿਲਾਂ ਧੋਵੋ ਹੱਥ ਤੇ ਕਹਿੰਦਾ ਫੇਰ ਖਾਵੋ, ਫੇਰ ਲੱਗੋ ਕੰਮ ਤੇ, ਠੀਕ ਆ ਜੀ। ਤਾਇਆ ਚੀਜ਼ ਬਹੁਤ ਵਧੀਆ ਦੇਖ, ਐਨ ਓਕੇ ਆ ਰਿਪੋਰਟਾਂ। ਤੇ ਮਿੱਤਰੋ, ਇਹ ਜਿੰਨਾ ਮਰਜ਼ੀ ਬੁੱਢਾ ਟਰੈਕਟਰ ਹੋ ਜਾਵੇ, ਇਹਦੀਆਂ ਗਰਾਰੀਆਂ ਨੂੰ ਜੁਗਾੜ ਨਹੀਂ ਲੱਗਣਾ ਹੈਗਾ, ਐਨ ਪੂਰਾ ਨਵਾਂ ਹੀ ਆ, ਭਾਵੇਂ 50 ਸਾਲ ਚੱਲ ਜੇ। ਇਹਨੂੰ ਇੱਥੋਂ ਬ੍ਰਾਂਡ ਕਹਿੰਦੇ ਆ ਮਿੱਤਰੋ ਇਹਨੂੰ। ਐਵੇਂ ਨਾ ਗੁੱਸਾ ਕਰ ਲਿਓ ਹਰੇਕ ਟਰੈਕਟਰ ਵਾਲੇ ਭਰਾ, ਚੀਜ਼ ਵਧੀਆ ਹੁੰਦੀ ਹਰੇਕ ਟਰੈਕਟਰਾਂ 'ਚ, ਠੀਕ ਹੈ ਜੀ। ਆਪਾਂ ਭਰਾਵਾ ਹਰੇਕ ਟਰੈਕਟਰ ਤੋਂ ਰੋਟੀ ਖਾਂਦੇ ਆ, ਜਿਆਦਾ ਸਾਡੇ ਤਾਂ 225 ਜੌਂਡੀਅਰ ਹੀ ਆਪਣੇ ਤੋਂ। ਜਿੰਨੇ ਬਲੌਗ ਆਉਣੇ ਜੌਂਡੀਅਰ ਦੇ ਮਿੱਤਰੋ ਆਪਣੇ ਆਉਣੇ ਆ।
ਗੇਜ ਸਾਲੇ ਕਾਹਦੇ ਵੱਢਦਾ, ਮੈਂ ਉਹਨਾਂ ਨੂੰ ਕੱਲ
ਤਾਇਆ ਤਾਂ ਤੇ ਵੱਢਦਾ ਹੁੰਦਾ ਗੇਜ ਇਹ ਕਈ ਵਾਰ ਮਿੱਤਰੋ ਜੌਂਡੀਅਰ ਜਿੰਨੇ ਮੇਰੇ ਭਰਾ ਆ ਨਾ, ਗੇਜਾਂ ਵੱਢਣ ਹੋਣ ਲੱਗ ਪੈਂਦੀਆਂ ਮਿੱਤਰੋ। ਆਹ ਲੱਗਾ ਗੇਅਰ ਪਿੱਛੇ ਇਹਦੇ, ਠੀਕ ਹੈ ਜੀ, ਇਹਨਾਂ ਰਗੜ ਰਗੜ ਕੇ ਹੋ ਗਿਆ ਨਾ ਆਹ ਗਰਾਰੀ ਦੇ ਨਾਲ, ਤੇ ਇੱਥੇ ਆਪਣੀ ਗਰਾਰੀ ਇੱਥੇ ਜਾਂਦੀ ਗਈ ਤਾਈ, ਇੱਥੇ ਜਾ ਜਾ ਕੇ ਨਾ ਉਹ ਵੱਢ ਹੋ ਜਾਂਦੀ ਆ ਗਰਾਰੀ ਦੇ ਨਾਲ। ਤੇ ਡਬਲ PTO ਵਾਲਾ ਮਿੱਤਰੋ ਟਰੈਕਟਰ ਆ, ਜਿੰਨੇ ਟਰੈਕਟਰ ਡਬਲ PTO ਆਉਂਦੇ ਮਿੱਤਰੋ, ਉਹਦੀਆਂ ਗੇਜਾਂ ਵੱਢੇ ਹੀ ਹੋਣੀਆਂ, ਠੀਕ ਹੈ।
ਤਾਂ ਗਏ ਨੀ ਨਾਲ ਡੈਡੀ ਸਾਡਾ ਜਿੱਦਣ ਟਰੈਕਟਰ ਲੈ ਖਣੀ।
ਕੀ ਗੱਲ ਏ?
ਇਹ ਕਹਿੰਦਾ ਆਹ ਟਰੈਕਟਰ ਨਾ ਲਓ, ਹੋਰ ਇਹਦੇ ਨਾਲ ਦਾ ਹੋਰ ਖੜਾ ਸੀ।
ਅੱਛਾ, ਉਹ 53 ਦਾ ਖੜਾ ਹੋਣਾ।
ਉਹ ਤੈਨੂੰ ਦੱਸਦਾ। ਕਹਿੰਦਾ ਉਹ ਲੈ ਲਓ ਇਹ।
ਇੱਧਰ ਨੂੰ ਮੂੰਹ ਕਰਕੇ ਗੱਲ ਕਰ। ਹਾਂ।
ਇਹਦੇ ਚ ਕਹਿੰਦਾ ਨੁਕਸ ਆ।
ਹਾਂ, ਅੱਛਾ, ਅੱਛਾ।
ਕਾਹਦੇ ਕਹਿੰਦੇ ਸੀ, ਹੁਣ ਦੱਸ ਮੈਨੂੰ ਪਹਿਲਾਂ।
ਵੀ ਨੁਕਸ ਸੀ ਤਾਂ ਕਹਿੰਦੇ ਚ।
ਉਹ ਇਹਦੇ ਚ, ਉਹ ਨੁਕਸ ਸੀ ਹਿੱਸੇ ਦਾ।
ਉਹ ਹਿੱਸੇ ਦੇ ਵਿੱਚ ਨੁਕਸ ਸੀ। ਉਹ ਹਿੱਸਾ ਦੂਜਾ ਜੀ ਮਿੱਤਰੋ, ਆਹ ਹਿੱਸਾ ਮਹਿੰਗਾ ਟਰੈਕਟਰ ਦਾ, ਠੀਕ ਆ ਜੀ। ਜਦੋਂ ਮੇਰਾ ਭਰਾ ਜੌਂਡੀਅਰ ਟਰੈਕਟਰ ਲੈਂਦੇ ਆ, ਆਹ ਹਿੱਸਾ ਦੇਖ ਕੇ ਟਰੈਕਟਰ ਲੈਣਾ ਮਿੱਤਰੋ, ਠੀਕ ਆ ਜੀ।
ਇਹਦਾ ਫਿਰ ਮੈਂ ਤਾਰ ਨੂੰ ਵੀ ਦੱਸਤਾ, ਤਾਰ ਅਖੇ ਫੋਨ ਲਿਆ, ਤਾਰ ਵੀ ਇਹਦੇ ਨਾਲ ਦਾ ਲਿਆਇਆ ਫਿਰ ਮੈਂ ਉਹਨੂੰ ਦੱਸਤਾ ਸੀ।
ਹਾਂ, ਵੀ ਕੀ ਨੁਕਸ ਆ।
ਆਹ 10-20 ਹਜ਼ਾਰ ਰੁਪਏ ਦਾ ਹਿੱਸੇ ਦਾ ਫਰਕ ਆ।
ਆਹ ਦੇਖ ਲਓ ਮਿੱਤਰੋ, ਸਾਡਾ ਤਾਇਆ ਕੈਨੇਡਾ ਚ ਆ, ਦੇਖ ਲਓ ਵਿਚਾਰੇ ਦਾ ਹਾਲਾਤ। ਆਹ ਦੇਖ ਲੈ ਕੈਨੇਡਾ ਦੇ ਵਿੱਚ ਆ, ਇੰਨੇ ਰੁਪਈਏ ਆ, ਆਹ ਟੁੱਟੀਆਂ ਐਨਕਾਂ ਲਾਈ ਫਿਰਦਾ ਤਾਇਆ ਸਾਡਾ। ਚੱਲ ਕੋਈ ਗੱਲ ਨਹੀਂ, ਤਾਏ ਦਾ ਬਹੁਤ ਰੁਪਈਆ ਮਿੱਤਰੋ, ਇਹ ਸ਼ੋਅ ਅਪ ਨਹੀਂ ਕਰਦਾ ਹੈਗਾ। ਹਾਂ।
ਹਾਂ।
ਰੁਪਈਆ اینا ہووا تاں ایداں ای مراں میں۔
ਹਾਂ। ਲਓ ਜੀ ਮਿੱਤਰੋ, ਹਿੱਚ ਬਲ ਆਪਾਂ ਨਵਾਂ ਪਾਤਾ ਤੇ ਹੁਣ ਕਰਦੇ ਆਂ ਫਿੱਟ ਆਪਾਂ ਟਾਪੇ ਦੇ ਵਿੱਚ। ਤੇ ਆਪਣਾ ਸਿਲੰਡਰ ਵੀ ਮਿੱਤਰੋ ਐਨ ਕੰਪਲੀਟ ਪਿਆ, ਐਨ ਫਿੱਟ ਕੀਤਾ ਪਿਆ ਆ। ਤੇ ਇਹ ਵੀ ਆਪਾਂ ਲਾਉਂਦੇ ਆਂ। ਤੇ ਗੇਮ ਰਹਿ ਗਈ ਆਪਣੇ 1.5-2 ਘੰਟਿਆਂ ਦੀ। ਤੇ ਕਰਕੇ ਫਿੱਟ ਤੇ ਮਿੱਤਰੋ ਟਾਪਾ ਆਪਾਂ ਟਿਕਾਉਂਦੇ ਆਂ ਟਰੈਕਟਰ ਦੇ ਉੱਤੇ ਜਾ ਕੇ। ਤੇ ਆਪਣਾ ਹੁਣ ਫਿੱਟ ਹੋ ਹੀ ਗਿਆ ਤਕਰੀਬਨ ਸਾਰਾ ਹੀ। ਸਫਾਈ ਸਫੂਈ ਸਾਰੀ ਮਿੱਤਰੋ ਹੋ ਗਈ ਆ। ਤੇ ਇੱਧਰ ਵੀ ਆਪਾਂ ਮਾੜੀ ਸਫਾਈ ਕਰਨੀ ਆ। ਆਹ ਜੈਨ ਜੂਨ ਜੇ ਨਾ ਮਾੜੇ ਮਾੜੇ ਰਗੜਨੇ ਆ, ਸਾਰਾ ਰੇਗਮਾਰ ਮਾਰ ਕੇ ਚੰਗੀ ਤਰ੍ਹਾਂ ਐਨ ਸੈੱਟ ਕਰਕੇ ਫੇਰ ਟਾਪਾ ਆਪਾਂ ਰੱਖਣਾ ਮਿੱਤਰੋ, ਟਿਊਬ ਲਾ ਕੇ। ਲਓ ਜੀ ਮਿੱਤਰੋ, ਹਿੱਚ ਬਲ ਆਪਾਂ ਸੈਟਿੰਗ ਕਰਾ ਦਈਏ ਨਾਲ ਹੋ ਕੇ। ਤਾਂ ਚੱਕ, ਤਾਂ ਚੱਕ। ਲਓ ਵੀ ਮਿੱਤਰੋ, ਤੇ ਆਪਾਂ ਕਰਤਾ ਹਿੱਚ ਬਲ ਫਿੱਟ ਤੇ ਐਨ ਓਕੇ ਰਿਪੋਰਟਾਂ ਤੇ ਮਿੱਤਰੋ, ਐਲਕੀ ਬੋਲਟ ਵੀ ਨਾਲ ਕੱਸਤੇ ਐਨ। ਤੇ ਇੱਧਰ ਹੋ ਗਿਆ ਡਨ। ਤੇ ਮਿੱਤਰੋ, ਹੁਣ ਆਪਾਂ ਸਿਲੰਡਰ ਰੱਖਾਂਗੇ ਇਹਦੇ ਵਿੱਚ ਤੇ 19 ਨੰਬਰ ਦੇ ਨਟ ਸਾਰੇ ਕੱਸ ਕੇ ਚੰਗੀ ਤਰ੍ਹਾਂ ਮਿੱਤਰੋ, ਤੇ ਫੇਰ ਆਪਾਂ ਲਿਫਟ ਟਾਪਾ ਲੈ ਚੱਲੀਏ ਟਰੈਕਟਰ ਦੇ ਕੋਲ। ਲਓ ਵੀ ਟਿਊਬ ਲੱਗ ਗਈ ਆ ਤੇ ਹੁਣ ਆਪਾਂ ਲਿਫਟ ਟਾਪਾ ਮਿੱਤਰੋ ਰੱਖੀਏ ਉੱਤੇ, ਕਿਉਂਕਿ ਟਾਈਮ ਹੋ ਗਿਆ ਜ਼ਿਆਦੇ। ਤੇ ਤਾਇਆ ਸਾਨੂੰ ਬਾਹਰਲੀਆਂ ਕੈਨੇਡਾ ਦੀਆਂ ਵੀ ਗੱਲਾਂ ਸੁਣਾ ਸੁਣਾ ਕੇ ਐਨ ਭਰਪੂਰ ਕਰਤਾ, ਠੀਕ ਹੈ ਜੀ। ਸਾਨੂੰ ਤਾਂ ਫੀਲਿੰਗ ਇੱਥੇ ਆਉਣ ਲੱਗ ਪਈ ਏਦਾਂ ਜਿੱਦਾਂ ਕੈਨੇਡਾ ਬੈਠੇ ਹੁੰਦੇ ਸੀ। ਤਾਏ ਨੇ ਕੰਮ ਖਿੱਚ ਕੇ ਰੱਖਿਆ, ਸਾਨੂੰ ਪਤਾ ਹੀ ਨਹੀਂ ਲੱਗਾ ਮਿੱਤਰੋ ਕਿਹੜੇ ਮੌਕੇ ਟਾਈਮ ਕੰਮ ਖਿੱਚਤਾ ਸੀ, ਠੀਕ ਹੈ, ਟਰੈਕਟਰ ਦਾ। ਏਦਾਂ ਹੁੰਦੀ ਆ, ਖੂਹਾਂ ਤੇ ਜਾਂਦੇ ਆ ਯਾਰ, ਏਦਾਂ ਰੂਹਾਂ ਮਿਲ ਜਾਂਦੀਆਂ, ਠੀਕ ਹੈ ਜੀ। ਦਿਲ ਲੱਗ ਜਾਂਦਾ ਯਾਰ, ਕਿਉਂਕਿ ਮੇਰੇ ਗਾਹਕਾਂ ਦਾ ਪਤਾ ਹੈ, ਜਿਹੜੇ ਮੇਰੇ ਵਲੌਗ ਦੇਖਦੇ ਆ ਵੀ ਆਪਣੇ ਘਰ ਕੰਮ ਕਰਦੇ ਮਿਸਤਰੀ ਆਪਣੇ ਟਰੈਕਟਰਾਂ ਦਾ ਆਣ ਕੇ, ਠੀਕ ਹੈ ਜੀ। ਤੇ ਯਾਰ ਬਾਹਰ ਕੰਮ ਕਰਨ ਦਾ ਇਹੀ ਨਜ਼ਾਰਾ ਮਿੱਤਰੋ। ਅਗਲੇ ਸਾਹਮਣੇ ਦੇਖੋ ਮਾਲਕ ਖੜਾ ਨਾ ਮੇਰੇ ਲਾਗੇ, ਇਹ ਸਾਹਮਣੇ ਸਾਰਾ ਟਰੈਕਟਰ ਦਾ ਸਮਾਨ ਜਿੰਨਾ ਹੈਗਾ ਪਾਇਆ ਮਿੱਤਰੋ, ਉਹ ਕੱਢ ਕੇ ਆਪਾਂ ਪੁਰਾਣਾ ਪੇਟੀ 'ਚ ਪਾਤਾ ਤੇ ਆ ਮੈਂ ਕਿਹਾ ਸਾਂਭ ਲਓ ਆਪਣਾ ਸਮਾਨ ਪੁਰਾਣਾ। ਤੇ ਚਲੋ ਹੁਣ ਰੱਖਦੇ ਆ ਮਿੱਤਰੋ ਆਪਾਂ ਟਾਪਾ ਚੱਕ ਕੇ ਟਰੈਕਟਰ ਦੇ ਉੱਤੇ ਤੇ ਕੱਸੀਏ ਨਟ ਨੁਟ। ਟਾਈਮ ਹੋ ਗਿਆ ਜ਼ਿਆਦਾ, ਆਪਣੇ ਮੋਹਰੇ ਬੰਦੇ ਵੀ ਉਡੀਕਦੇ ਟਰੈਕਟਰ ਵਾਲੇ, ਜਿਨ੍ਹਾਂ ਟਰੈਕਟਰ ਦਾ ਕੰਮ ਕਰਨਾ ਮਿੱਤਰੋ, ਤੇ ਨਾਲ ਹੋ ਕੇ ਚੁਕਾ ਦਈਏ ਹੁਣ ਆਪਾਂ। ਲੈ ਟਾਪਾ ਦਿੱਤਾ ਰੱਖ ਮਿੱਤਰੋ, ਤੇ ਟੈਂਕੀ ਵੀ ਦਿੱਤੀ ਕਰ ਫਿੱਟ ਮਿੱਤਰੋ, ਤੇ ਨਾਲੇ ਐਨ ਧਵਾ ਕੇ ਸਰਵਿਸ ਸਟੇਸ਼ਨ ਤੇ ਮਿੱਤਰੋ ਗੰਦ ਪੂਰੀ ਤਰ੍ਹਾਂ ਕਢਾ ਕੇ ਫੇਰ ਆਪਾਂ ਫਿੱਟ ਕੀਤੀ ਆ। ਲਓ ਮਿੱਤਰੋ, ਟੀ ਵੀ ਆਪਣੀ ਸਾਫ਼ ਆ ਤੇ ਇਹ ਵੀ ਲੱਗਣ ਨੂੰ ਤਿਆਰ ਆ। ਤੇ ਆਪਾਂ ਹੁਣ ਬੋਲਟ ਕੱਸਦੇ ਆ ਮਿੱਤਰੋ ਟੈਂਕੀ ਦਾ ਸਟੈਂਡ ਦੇ, ਤੇ ਇੱਧਰੋਂ ਵੀ ਤੇ ਇੱਧਰੋਂ ਵੀ, ਤੇ ਲਾਵਾਂਗੇ ਇਹਦਾ ਪਿੱਛੇ ਲੋਗੋ, ਠੀਕ ਹੈ ਜੀ, ਟੈਂਕੀ ਦੇ ਮਗਰਲੇ ਪਾਸੇ। ਤੇ ਫੇਰ ਕਰਾਉਂਦੇ ਆ ਚੈੱਕ ਮਿੱਤਰੋ, ਰੋਟਾਵੇਟਰ ਪਾ ਕੇ ਜਾਂ ਸੁਪਰ ਸੀਡਰ ਪਾ ਕੇ ਜਾਂ ਹਲ ਪਾ ਕੇ, ਕੁਛ ਵੀ ਪਾਵਾਂਗੇ ਤਾਂ ਰੋਟਾਵੇਟਰ ਮਿੱਤਰੋ ਆਪਣੇ ਉਹ ਪਿਆ ਆ। ਤੇ ਤਾਏ ਨੂੰ ਪੁੱਛਦੇ ਆ, ਤਾਇਆ ਕੀ ਪਾਉਣਾ ਪਿੱਛੇ ਆਪਾਂ ਚੈੱਕ ਕਰਨ ਨੂੰ?
ਜੋ ਮਰਜ਼ੀ ਪਾ ਲਓ।
ਇਹ ਸਾਡਾ ਤਾਇਆ ਬਾਹਰਲਾ, ਤਾਇਆ ਕੀ ਪਾਉਣਾ?
20 ਤਵੀਆਂ ਪਾ ਲਾਉਣੇ।
20 ਤਵੀਆਂ ਪਾਉਣੀਆਂ?
ਚੱਕ ਨਾ ਪਤਾ ਲੱਗ।
ਮੈਂ ਕਿਹਾ ਜੋ ਮਰਜ਼ੀ ਤਾਇਆ ਪਿੱਛੇ ਚੁਕਾ ਦੀਂ, ਆਪਾਂ ਉਹੀ ਚੁਕਾ ਦੇਣੀ।
ਮੂਹਰੇ ਚੱਕ ਹੋ ਜਾਂਦਾ।
ਮੈਂ ਕਿਹਾ ਟੈਨਸ਼ਨ ਕਾ ਤਾਲਣਾ, ਟਰੈਕਟਰ ਆਪਾਂ ਬੰਦਾ, ਉਹ ਬੰਦੇ ਕਾਹਦੇ ਬਿਠਾ ਲਏ ਆਪਾਂ? ਟਰੈਕਟਰ ਮੂਹਰੇ ਬਿਠਾ ਲੈਣ ਨੂੰ ਰੱਖੇ, ਜਿਹੜੇ ਬਿਠਾ ਲਏ ਆ ਆਪਾਂ ਮੂਹਰੇ ਬਿਠਾ ਦੇਣੇ ਆਪਾਂ। ਹਾਂ। ਹਾਂ। ਇਹ ਯਾਰ ਸਾਡੇ ਘਰ ਦੇ ਮੈਂਬਰ ਆ ਮਿੱਤਰੋ, ਅਸੀਂ ਸ਼ੁਗਲ ਮੇਲਾ 20 ਵਾਰੀ ਕਰੀਦਾ, ਘਰ ਵੀ ਹੋਈਦਾ, ਬਾਹਰ ਵੀ ਇਕੱਠੇ ਹੀ ਸਾਰੇ ਹੁੰਦੇ ਆ, ਠੀਕ ਹੈ ਜੀ। ਸਾਡੀ ਹੈਗੀ ਯਾਰੀ ਦੋਸਤੀ ਏਦਾਂ ਦੇ ਬੰਦਿਆਂ ਨਾਲ। ਆਹ ਜਿਹੜਾ ਤਾਇਆ ਸਾਡਾ ਬਾਹਰੋਂ ਆਇਆ, ਇਹ ਰੌਣਕ ਮੇਲਾ ਪੂਰਾ ਆਪਣਾ। ਤੇ ਚਲੋ ਮਿੱਤਰੋ, ਆਪਾਂ ਟੀ ਫਿੱਟ ਕਰ ਦਈਏ, ਟੀ ਫਿੱਟ ਕਰਕੇ ਤੇ ਆਪਾਂ ਤੇਲ ਪਾਉਂਦੇ ਆ ਡੀਜ਼ਲ, ਡੀਜ਼ਲ ਤੇਲ ਪਾ ਕੇ ਤੇ ਮਿੱਤਰੋ ਸਟਾਰਟ ਕਰਦੇ ਆ। ਸਰਵਿਸ ਰਹਿੰਦੀ ਕਰਨ ਵਾਲੀ, ਉਹ ਵੀ ਕਰਦੇ ਆ, ਉਹ ਵੀ ਤੁਹਾਨੂੰ ਦਿਖਾ ਦੇ ਸਰਵਿਸ ਵਿੱਚ ਕੀ ਕੀ ਕਰੀਦਾ ਆਪਾਂ, ਠੀਕ ਹੈ ਜੀ। ਲਓ ਵੀ ਮਿੱਤਰੋ, ਤਾਇਆ ਸਾਡਾ ਇੰਗੇਜ ਲਿਆ ਨਵੀਂ ਕੰਪਨੀ ਦੀ, ਲਿਆਂਦੀ ਸੀ, ਘਰੇ ਰੱਖੀ ਸੀ ਉਦਾਂ।
ਤੇ ਆਹ ਆਪਾਂ ਪੁਰਾਣੀ ਗੇਜ ਕੱਢਦੇ ਵਿੱਚੋਂ ਬਾਹਰ। ਤੇ ਮਿੱਤਰੋ, ਆਹ ਵੱਢ ਹੋਣ ਲੱਗ ਪੈਂਦੀ ਆ, ਕਿਉਂਕਿ ਜਿਹਨੂੰ ਹੈਗੇ ਡਬਲ PTO tractor ਆ ਮਿੱਤਰੋ, ਉਹਨਾਂ ਦੇ ਗੇਜਾਂ ਤਕਰੀਬਨ ਵੱਡੇ ਹੀ ਹੁੰਦੀਆਂ। ਇਹਨੂੰ ਰੱਖੋ ਸਾਈਡ ਤੇ, ਤੇ ਇਹਨੂੰ ਆਪਾਂ ਨਵੀਂ ਪਾਉਂਦੇ ਆ ਮਿੱਤਰੋ। ਹੈਗੀ ਆ ਗੋਲ ਟੈਪ ਤੇ ਉਹ ਹੈਗੀ ਚੌਰਸ ਟੈਪ, ਪਰ ਇਹਨੇ ਚੰਗਾ ਚਿਰ ਕੱਢ ਜਾਣਾ, ਫੇਰ ਵੀ ਮਾੜੀ ਮੋਟੀ ਲਾਗਤ ਵਿੱਚ ਗਰਾਰੀ ਦੇ ਲੱਗਦੀ ਰਹਿੰਦੀ ਆ। ਓਏ ਮਿੱਤਰੋ, ਆਪਾਂ ਸਰਵਿਸ ਵੀ ਟਰੈਕਟਰ ਦੀ ਕਰਤੀ ਆ, ਠੀਕ ਹੈ ਜੀ, ਆਇਲ ਫਿਲਟਰ ਤੇ ਮਿੱਤਰੋ ਇਹਦੀ ਫੈਨ ਬੈਲਟ ਵੀ ਟਾਈਟ ਕਰਿਆ ਕਰੋ ਜੇ ਤੁਸੀਂ ਸਰਵਿਸ ਕਰਾਉਂਦੇ ਕਿਸੇ ਮਿਸਤਰੀ ਭਰਾ ਤੋਂ, ਠੀਕ ਹੈ ਜੀ। ਆਹ ਜਿਹੜਾ ਪੱਖਾ ਤੁਹਾਡਾ ਇੱਦਾਂ ਹੱਥ ਨਾਲ ਨਹੀਂ ਘੁੰਮਣਾ ਚਾਹੀਦਾ, ਟਾਈਟ ਘੁੰਮਣਾ ਚਾਹੀਦਾ, ਠੀਕ ਹੈ ਜੀ। ਹਾਂ, ਤੇ ਪਾਉਂਦੇ ਆ ਪਿੱਛੇ ਦੇ ਸਮਾਨ ਆਪਾਂ ਵੀ ਜਿਹੜਾ ਆਪਣੇ ਭਾਰਾ ਹੋਊਗਾ ਉਹੀ ਚੁਕਾਵਾਂਗੇ। ਤਾਂ ਜੀ ਆਪਾਂ ਉਹ ਚੁੱਕੀਏ ਕਿ ਰੂਟਾਵੇਟਰ ਕਾ ਤਵੀਆਂ? ਤਵੀਆਂ ਪਾਉਂਦੇ ਆ, ਠੀਕ ਹੈ ਜੀ। ਤੇ ਉਹ ਕਹਿੰਦੇ ਰੂਟਾਵੇਟਰ ਖੋਲ੍ਹਿਆ, ਸਾਡਾ ਕੋਈ ਕੰਮ ਕੁਮ ਚੱਲਦਾ ਲੱਗਦਾ, ਉਹ ਥੋੜੇ ਥਾੜੇ ਪਏ ਸਾਈਡ ਤੇ, ਉਹਨੇ ਖੋਲ੍ਹਿਆ। ਤੇ ਚਲੋ ਆਪਾਂ ਤਵੀਆਂ ਪਾ ਕੇ ਚੈੱਕ ਕਰ ਲੈਣਾ, ਠੀਕ ਹੈ ਜੀ। ਤੈਨੂੰ ਦਿਖਾਲਦੇ ਆ ਕੀ ਗੱਲਬਾਤ ਬਣਦੀ ਇਹਦੀ। ਲਓ ਵੀ ਹੁਣ ਲੱਗੇ ਆਪਾਂ ਤਵੀਆਂ ਪਾਉਣ ਪਿੱਛੇ। 20 ਤਵੀਆਂ ਮਿੱਤਰੋ ਜੀ। ਲਓ ਵੀ ਮਿੱਤਰੋ, ਆਪਾਂ ਕਰਤਾ ਐਨ ਟਰੈਕਟਰ ਟਿਪ ਟੌਪ ਤੇ ਤਾਏ ਨੂੰ ਪੁੱਛਦੇ ਆ, ਤਾਇਆ ਕਿੱਦਾਂ ਹੁਣ? ਓਕੇ ਆ? ਹੁਣ ਨੂੰ ਨਹੀਂ ਤਾਂ ਲੱਗ ਪੈਂਦਾ ਨਾ ਤੁਣਕੇ ਮਾਰਨ। ਮੈਂ ਕਿਹਾ ਕਸਰਾਂ ਕੱਢ ਦੇਵਾਂਗੇ ਆਪਾਂ, ਠੀਕ ਆ, Mowai wale ਕਹਿੰਦੇ ਆਪਾਂ ਨੂੰ। ਹਾਂ, ਤੇ ਮਿੱਤਰੋ ਸਾਡਾ ਤਾਇਆ ਕਹਿੰਦਾ ਬਿੱਲੂ ਹੁਣ ਨੂੰ ਤਾਂ ਪਹਿਲਾਂ ਲੱਗ ਪੈਣਾ ਤੁਣਕੇ ਮਾਰਨ, ਹੁਣ ਨੂੰ ਟਿਕੀ ਆ, ਠੀਕ ਹੈ ਜੀ। ਤੇ ਮਿੱਤਰੋ ਆਪਾਂ ਜਿਹੜਾ ਸਮਾਨ ਠੋਕ ਕੇ ਪਾਉਣਾ ਟਰੈਕਟਰ ਦੇ ਵਿੱਚ, ਠੀਕ ਹੈ ਜੀ, ਉਹ ਚੱਲਣਾ ਮਿੱਤਰੋ, ਠੀਕ ਹੈ ਜੀ। ਐਵੇਂ ਨਜਾਇਜ਼ ਪੈਸੇ ਨਹੀਂ ਆਪਾਂ ਕਿਸੇ ਦੇ ਲਵਾਈ ਦੇ। ਸਾਨੂੰ ਪਤਾ ਨਾ ਜੌਂਡੀਅਰ ਕੱਲੇ ਕੱਲੇ ਨਾਵੀ ਦਾ ਵੀ ਕਿੱਥੇ ਦੇ ਦੁੱਖ ਪਿਆ, ਕਿੱਥੋਂ ਦੇ ਸੈੱਟ ਹੋਣਾ, ਠੀਕ ਹੈ ਜੀ। ਤੇ ਲਓ ਮਿੱਤਰੋ, 20 ਤਵੀਆਂ ਆ, ਟੰਗੀਆਂ ਖੜੀਆਂ ਟਰੈਕਟਰ ਦੀਆਂ, ਠੀਕ ਹੈ। ਕਈ ਭਰਾਵਾਂ ਨੂੰ ਤਾਂ ਪਤਾ ਹੀ ਆ ਜਦ ਕਿਵੇਂ ਤੁਣਕਾ ਮਾਰਨ ਲੱਗ ਪੈਂਦੀ ਤਾਂ, ਠੀਕ ਹੈ ਜੀ। ਤੇ ਫਿਰ ਰੂਟਾਵੇਟਰ ਵਿੱਚ ਵੀ ਤੁਣਕਾ ਤਾਂ ਮਾਰਨ ਲੱਗ ਪੈਂਦੀ ਹੈ ਜਦੋਂ ਆਪਾਂ ਚੁੱਕੀ ਰੱਖਦੇ ਸਮਾਨ, ਠੀਕ ਹੈ ਜੀ। ਹੁਣ ਤਾਂ ਆਪਾਂ ਲੌਕ ਲਾਤਾ ਠੋਕ ਕੇ 50-50 ਇਹਨੂੰ। ਲੈ ਥੱਲੇ ਨੂੰ ਆ ਕੇ ਦਿਖਾ ਲੈਣਾ ਤੇਰੀਆਂ ਡੈਕਸਾਂ। ਲਓ ਮਿੱਤਰੋ, ਕਰੋ ਚੈੱਕ ਐਨ। ਤੇ ਜਿਹੜੇ ਮੇਰੇ ਭਰਾ ਨਾ ਆਪਣੇ ਚੈਨਲ ਤੇ ਨਵੇਂ ਆਏ ਤੇ ਆਪਣਾ ਮਿੱਤਰੋ ਚੈਨਲ ਸਬਸਕ੍ਰਾਈਬ ਕਰ ਲਿਓ Mowai wale, ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਦੇਖਣ ਨੂੰ, ਠੀਕ ਹੈ ਜੀ। ਤੇ ਮਿੱਤਰੋ ਮਿਲਦੇ ਆਪਾਂ ਨੈਕਸਟ ਵਲੌਗ ਵਿੱਚ। ਓਕੇ, ਧੰਨਵਾਦ।